ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਬੜੀ ਖਾਨੇ ਦੇ ਵਿੱਚ। ਦਬੜੀ ਖਾਨਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਬਠਿੰਡੇ ਦੀ ਹੱਦ ਪੈ ਜਾਂਦੀ ਹੈ ਪਿੰਡ ਨੂੰ ਮਿੱਤਰੋ। ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਜਾਂਦਾ, ਇਹਦੋਂ ਗਾਂਹ ਬਠਿੰਡੇ ਜ਼ਿਲ੍ਹੇ ਦੇ ਪਿੰਡ ਸ਼ੁਰੂ ਹੋ ਜਾਂਦੇ, ਚੀਦਾ ਸ਼ੁਰੂ ਹੋ ਜਾਂਦਾ ਇੱਕ ਪਾਸੇ ਮਿੱਤਰੋ, ਪਿੰਡ ਆ ਜਿਹੜਾ ਉਹ ਵਾੜਾ ਭਾਈ ਕਾ ਆ ਜਾਂਦਾ ਵਾ ਤੇ ਟੂਲ ਪਲਾਜ਼ਾ 4-5 ਕਿਲੋਮੀਟਰ ਦੀ ਦੂਰੀ ਤੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸ਼ੌਂਕ ਆ ਜਿਹੜਾ ਉਹ ਬਰੀਡਿੰਗ ਵਾਲਾ, ਕਹਿਣ ਤੋਂ ਭਾਵ ਇਹ ਆ ਵੀ ਪ੍ਰੋਪਰ ਰਿਕਾਰਡ ਵਾਲੀਆਂ ਮਈਆਂ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਜਾਨਵਰਾਂ ਟਿਕਾਣੇ ਤੇ ਗੱਲਾਂ ਬਾਤਾਂ ਕਰਾਂਗੇ, ਜਿਨ੍ਹਾਂ ਭਰਾਵਾਂ ਨੇ ਬਰੀਡ ਤੇ ਕੰਮ ਕਰਨ ਲਈ, ਬਰੀਡਿੰਗ ਲਈ ਜਾਨਵਰ ਲੈਣਾ ਚਾਹੁੰਦੇ ਆ। ਪੈਸੇ ਜੇਬ ਦੇ ਵਿੱਚ ਆ, ਪਰ ਸੋਚਦੇ ਇਹ ਆ ਵੀ ਕਿਤੋਂ ਚੰਗਾ ਟਿਕਾਣੇ ਦਾ ਪਸ਼ੂ ਮਿਲ ਜੇ ਤਾਂ ਪੈਸੇ ਖਰਚੀਏ, ਕਿਉਂਕਿ ਪੈਸਾ ਬਹੁਤ ਔਖਾ ਬਣਦਾ, ਪਰ ਜੇ ਕਿਤੇ ਟਿਕਾਣੇ ਤੇ ਲੱਗ ਜੇ ਤਾਂ ਵਾਧੇ ਵਾਲੇ ਪਾਸੇ ਚਲਾ ਜਾਂਦਾ। ਅੱਜ ਇਸੇ ਤਰ੍ਹਾਂ ਹੀ ਆਪਾਂ ਜਿਸ ਭਰਾ ਦੇ ਕੋਲੇ ਮੌਜੂਦ ਆ ਮਿੱਤਰੋ, ਇੱਥੇ ਤੁਹਾਡਾ ਜਿਹੜਾ ਪੈਸਾ ਲੱਗੂਗਾ ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ। ਬਾ ਕਮਾਲ ਮੂਰਤ ਵਰਗੀ ਝੋਟੀ ਵਿਖਾਉਣ ਲੱਗਾ ਤੁਹਾਨੂੰ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਉਹ ਤੇ ਸਿਹਤਾਂ ਘਰ ਪਰਿਵਾਰ ਬਾਈ?
ਬਹੁਤ ਵਧੀਆ।
ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਮੇਰਾ ਨਾਮ ਛਿੰਦਾ ਬਾਈ, ਪੱਕਾ ਨਾਂ ਸੁਖਵਿੰਦਰ ਆ ਤੇ ਪਿੰਡ ਮੇਰਾ ਦਬੜੀ ਖਾਨਾ ਹੈ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਜੀ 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 ਜੀ
ਇੱਧਰਲੇ ਪਾਸੇ ਸਾਡੇ ਜੀਦਾ ਪਿੰਡ ਪੈਂਦਾ, 4 ਕਿਲੋਮੀਟਰ, 4 ਹੀ ਵਾੜਾ ਭਾਈ ਕਈ, ਤੇ ਜੈਤੋ ਤੋਂ 10 ਕਿਲੋਮੀਟਰ।
ਜੀ, ਠੀਕ ਆ। ਅੱਛਾ ਛਿੰਦੇ ਬਾਈ, ਫਿਰ ਸ਼ੌਂਕ ਕਦੋਂ ਤੋਂ ਪਾਲਿਆ ਮੱਝਾਂ ਮੁੱਝਾਂ ਦਾ?
ਇਹ ਬਾਈ 2020 ਚ ਲਿਆਇਆ ਸੀ ਮੈਂ ਮੱਝ ਇੱਕ।
ਠੀਕ ਆ, ਉਹ ਵੱਡੀ ਮੈਂ ਪਰਲੀ।
ਹਾਂਜੀ, ਜਮਨ।
ਠੀਕ ਆ, ਇਹ ਬਾਈ ਇੱਥੇ ਖੜੇ ਰਹੋ, ਕੋਈ ਨਾ ਦੱਸਿਓ ਫਿਰ ਆਵਾਜ਼ ਦੀ ਦਿੱਕਤ। ਅੱਛਾ, ਇਹ ਫਿਰ 2020 ਦੇ ਵਿੱਚ ਲੋਕਡਾਊਨ ਤੋਂ ਬਾਅਦ ਖਰੀਦੀ?
ਹਾਂ, 2020 ਚ ਲਿਆਂਦੀ ਸੀ ਬਾਈ ਮੱਝ ਇਹ ਆਪਾਂ ਹਰਿਆਣੇ ਚੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਨੇ ਆ ਕੇ ਆਪਣੇ ਕੋਲੇ ਆ ਬੱਚਾ ਦਿੱਤਾ, ਆਹ ਕੱਟੀ ਜਿਹੜੀ ਆਪਾਂ ਵਿੱਚ।
ਆ ਜਿਹੜੀ ਝੋਟੀ ਆਪਾਂ ਵੇਚਣੀ ਲਈ ਆ।
ਹਾਂਜੀ, ਇਹ ਆਪਣੇ ਕੋਲੇ ਆ ਕੇ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ
ਦੱਸਣ ਵਾਲਿਆਂ ਨੇ ਇਹ ਦੱਸਿਆ ਵੀ ਇਹ M29 ਦੀ ਹੈ, ਪਰ ਆਪਾਂ ਨੂੰ ਨਹੀਂ ਪਤਾ ਕਿਹੜੀ ਹੈ।
ਜੀ, ਕੀ ਬਾਤ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ, ਐਵੇਂ ਆਪਾਂ ਗਲਤ ਨਹੀਂ ਕਹਿੰਦੇ ਬਾਈ।
ਨਹੀਂ ਸਿਆਣੀ ਗੱਲ ਆ ਜੀ। ਅੱਛਾ, ਇਹ ਮੈਂ ਹੁਣ ਕਿੰਨਵਾਂ ਸੂਆ ਵਾ ਬਾਈ?
ਹਾਂ, ਇਹ ਚੌਥਾ ਸੂਆ ਜੀ।
ਚੌਥਾ ਸੂਆ।
ਹਾਂਜੀ, ਇਹ 21 ਲੀਟਰ ਤੇ ਬਾਈ।
ਕਿੰਨੇ ਦੁੱਧ ਤੇ ਚੱਲ ਗਈ ਬਾਈ ਤੇਰੇ ਕੋਲੇ? 21 ਲੀਟਰ ਮਤਲਬ ਕੰਡੇ ਲਾਉਂਦੀ ਰਹੀ ਆ ਦੁੱਧ।
ਪੀਕ ਲੈਵਲ ਇਹਦਾ 21 ਲੀਟਰ ਹੈ, 17 ਤੋਂ 18 ਲੀਟਰ 4 ਮਹੀਨੇ ਹੋ ਗਏ ਸੂਈ ਨੂੰ, ਅੱਜ ਵੀ ਹੈ, ਜੇ ਕਿਸੇ ਨੇ ਚੈੱਕ ਕਰਨਾ ਹੋਵੇ।
ਠੀਕ ਆ ਪੁੱਤ, ਬੱਚਾ ਰੱਖੀ ਮੈਂ ਇਹਦੇ ਕੋਲੇ ਇੱਧਰ। ਠੀਕ ਆ, ਤੇ ਅੱਜ ਕਿੰਨੇ ਤੇ ਚੱਲਦੀ ਪਈ ਆ ਬਾਈ?
ਇਹ 17 ਤੋਂ 18 ਦੇ ਵਿਚਾਲੇ ਚੱਲਦੀ ਹੈ ਹੁਣ।
ਤੇ ਗੱਭਣ ਕਿੰਨੇ ਚਿਰ ਦੀ ਹੋ ਗਈ ਬਾਈ?
ਗੱਬਣ ਇਹ 1.5 ਮਹੀਨੇ ਦੀ ਹੈ ਜੀ।
1.5 ਮਹੀਨੇ ਦੀ ਗੱਭਣ ਹੋ। ਐਤਕੀ ਕਿਹੜੇ ਤੋਂ ਕਰਵਾਤੀ ਬਾਈ?
ਇਹ ਰਤਨ ਬੁੱਲ ਤੋਂ ਜੀ।
ਰਤਨ ਤੋਂ ਬੋਲ ਤੋਂ ਗੱਭਣ। ਠੀਕ ਆ ਬਾਈ।
ਹਾਂਜੀ
ਅੱਛਾ, ਇੱਕ ਗੱਲ ਹੋਰ ਆ ਬਾਈ, ਜਿਵੇਂ ਮੈਂ ਇਹਦਾ ਸਿੰਗ ਆ, ਆਪਦੇ ਸਿੰਗਾਂ ਦੇ ਤੌਰ ਤੇ ਸਿੰਗ ਦੀ ਕੁਆਲਿਟੀ ਬੱਚਿਆਂ ਦੀ ਲਾਈ ਆ।
ਹਾਂਜੀ, ਬਿਲਕੁਲ ਆਪਦੇ ਤੇ ਲਗਾਈ ਹੈ।
ਹਾਂ, ਆਪਦੇ ਤੌਰ ਤੇ ਮੰਨ ਲਓ ਜਿਹੜਾ ਬਲੱਡ ਕੰਪਰੈਸ਼ਨ ਕੀਤਾ, ਚਲੋ ਦੁੱਧ ਦੀ ਕੁਆਲਿਟੀ ਤਾਂ ਵੱਖਰੀ ਗੱਲ ਆ, ਪਰ ਬਿਊਟੀ ਦੇਣੀ ਮੈਂ ਇਹਦੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਇਹ ਬਾਈ 4 ਸਾਲ ਪਹਿਲਾਂ ਵੀ ਸਿੰਗ ਏਡਾ ਸੀ ਤੇ ਅੱਜ ਵੀ ਮਾੜਾ ਜਿਹਾ ਹੀ ਫਰਕ ਪਿਆ, ਉੱਥੇ ਹੀ ਆ ਇਹਦਾ ਸਿੰਗ ਜਮਾਂ ਬਿਲਕੁਲ।
ਮਾੜਾ ਉੱਥੇ ਹੀ ਸਿੰਗ ਆ। ਠੀਕ ਹੈ ਜੀ,
ਸਿੰਗ ਨਹੀਂ ਇਹਨੇ ਵਧਾਇਆ ਝੋਟੀ ਨੇ, ਮੱਝ ਨੇ।
ਚਲੋ ਬਹੁਤ ਵੱਡੀ ਦੇਣ ਆ ਤੈਨੂੰ ਇਹਦੀ ਕਰਮ ਵਾਲੀ ਦੀ, ਹਨਾ ਬਾਈ?
ਹਾਂਜੀ ਹਾਂਜੀ,
ਹੂੰ।
ਬਾਕੀ ਮੈਂਹ ਉਂਝ ਵੀ ਜਾਨ ਵਾਲੀ ਆ, ਲੇਵੇ ਵਾਲੀ ਆ। ਇਹ ਫਿਰ ਹਰਿਆਣੇ ਚੋਂ ਖਰੀਦੀ ਸੀ ਬਾਈ?
ਇਹ ਸਾਡੇ ਪਿੰਡ ਨਾਲ ਜੀਦਾ ਜੀ, ਉੱਥੇ ਮੁੰਡਾ ਲੈ ਕੇ ਆਇਆ ਸੀਗਾ।
ਠੀਕ ਹੈ ਜੀ।
ਹਰਿਆਣੇ ਚੋਂ ਕਈ ਮੱਝਾਂ ਉਹਨਾਂ ਤੋਂ ਮੈਂ ਲਈ ਸੀਗੀ।
ਠੀਕ ਆ ਬਾਈ, ਠੀਕ ਆ।
ਗੋਰਾ ਗੋਰਾ ਦੱਲੂ ਕਾ, ਉਹ ਤੋਂ ਲਈ ਸੀ, ਉਹ ਤੋਂ ਲਈ ਆਪਾਂ
ਗੋਰਾ ਦੱਲੂਗਾ। ਨਹੀਂ ਠੀਕ ਆ ਬਾਈ, ਬਣਦੇ ਬਾਈ ਇਹਨੂੰ ਬਣਦੇ, ਕੋਈ ਗੱਲ ਨਹੀਂ, ਇੱਥੇ ਹੀ ਬਣਦੇ ਬਸ, ਧੰਨਵਾਦ।
ਬੰਦ।
ਅੱਛਾ ਤੇ ਬਾਈ ਇਹਦੀ ਆ ਗਈ ਇਹ ਝੋਟੀ, ਤੇ ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਬਾਈ M29 ਦੀ ਕਿਹਾ ਸੀ ਉਹਨਾਂ ਨੇ।
ਜੀ ਕੋਈ ਨਾ ਕੋਈ ਨਾ। ਅੱਛਾ ਬਾਈ, ਫਿਰ ਇਹਨੇ ਦੁੱਧ ਪਹਿਲੇ ਸੂਏ ਝੋਟੀ ਜਿਹੜੀ ਵੇਚਣੀ ਇਹਨੇ ਕਿੰਨਾ ਦੇਤਾ ਸੀ?
ਇਹਨੇ ਪਹਿਲੇ ਸੂਏ ਬਾਈ 16 ਲੀਟਰ ਦੁੱਧ ਦਿੱਤਾ।
16 ਲੀਟਰ ਦੁੱਧ ਕੰਡੇ ਲਾਤਾ ਸੀ ਹੈ।
ਕੰਡਾ, ਹਾਂ ਕੰਡਾ ਆਪਣੇ ਲੱਗਿਆ ਵਾ, ਜੋਖ ਕੇ ਆਪਾਂ ਤੋਲ ਕੇ ਜਿਹੜੀ ਮੱਝ ਚੋਨੇ ਆ ਤੋਲਦੇ ਆ ਦੁੱਧ ਉਹਦਾ, ਤੇ ਤੋਲ ਕੇ ਫੀਡ ਪਾਉਂਦੇ ਬਾਈ।
ਠੀਕ ਹੈ, ਠੀਕ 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 ਆ। ਅੱਛਾ ਬਾਈ, ਇਹਨੂੰ ਕਿੰਨੀ ਫੀਡ ਪਾਉਂਦਾ ਰਿਹਾ ਫਿਰ ਤੂੰ 16 ਕਿਲੋ ਦੇ ਤੌਰ ਤੇ?
16 ਕਿਲੋ ਬਾਈ ਇਹ ਖਾਈ ਜਾਂਦੇ ਯਾਰ, 4.5 5 ਕਿਲੋ ਡੰਗ ਦੇ ਨਾ, ਇੱਕ ਡੰਗ ਦੀ
ਦੋਵਾਂ ਡੰਗਾਂ ਦੀ, ਇੱਕ ਡੰਗ ਦੀ। ਠੀਕ ਆ। ਅੱਛਾ ਐਤਕੀ ਕੱਟੀ ਦੇਗੀ ਬਾਈ ਫਿਰ ਇਹ?
ਵੀ ਕਿਲੋ ਦੀ ਅੱਧਾ ਕਿਲੋ ਫੀਡ ਪਾਉਂਦੇ ਅਸੀਂ।
ਕਿਲੋ ਦੀ ਅੱਧਾ ਕਿਲੋ ਆ ਪਸ਼ੂ ਫਿਰ ਟੁੱਟਦਾ ਨਹੀਂ ਹਨਾ।
ਹਾਂ
ਅੱਛਾ ਬਾਈ, ਜਿਵੇਂ ਹੁਣ ਲੇਵਾ ਲੂਵਾ ਤਿਆਰੀ ਤੁਰੀ ਕੀਤੀ ਹੈ ਕਰਮਾਂ ਵਾਲੀ ਨੇ ਹਨਾ, ਹੁਣ ਐਤਕੀ ਕੀ ਉਮੀਦ ਰੱਖਦੇ ਆ ਫਿਰ ਬਾਈ?
ਹਾਂ ਬਾਈ। ਬਈ ਇਹ ਤਾਂ ਹੁਣ ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ, ਪਰ ਆਪਾਂ ਨੂੰ ਇਹ ਲੱਗਦਾ ਵੀ 18 ਤੋਂ 19 ਕਿਲੋ ਆਰਾਮ ਨਾਲ ਦੁੱਧ ਪਾਊ ਝੋਟੀ ਇਹ।
ਇੱਕ ਗੱਲ ਹੋਰ ਆ, ਝੋਟੀ ਮਿਲਕ ਬਿਊਟੀ ਦੇ ਵਿੱਚ ਵੀ ਕੋਈ ਨੰਬਰ ਪੱਕਾ ਪਾ ਕੇ ਆਊ ਹਨਾ ਜੀ?
ਹਾਂਜੀ, ਇਹ ਮਿਲਕ ਬਿਊਟੀ ਚ ਲਿਜਾਣੀ ਸੀ ਬਾਈ ਇਹ ਪਹਿਲਾਂ ਮੇਲੇ ਤੇ, ਤੇ ਪਹਿਲਾਂ ਸਾਡੇ ਪ੍ਰੋਗਰਾਮ ਆ ਗਿਆ, ਉਹਦੇ 'ਚ ਜਾਇਆ ਨਹੀਂ ਗਿਆ ਤੋਂ, ਤੇ ਹੁਣ ਇਹ 6 ਦੰਦ ਆ ਪ੍ਰੋਪਰ।
ਜੀ ਜੀ ਜੀ, ਪ੍ਰੋਪਰ 6 ਦੰਦ ਦਾ
ਹਾਂ, ਜੇ ਕਿਸੇ ਬੰਦੇ ਨੇ ਦੰਦ ਪੱਟਣੇ ਆ ਜਦੋਂ ਮਰਜ਼ੀ ਆਦੀ ਚੈੱਕ ਕਰਕੇ 6 ਦੰਦ ਦੀ ਗਰੰਟੀ ਆ।
ਜੀ। ਠੀਕ ਆ। ਅੱਛਾ ਬਾਈ, ਇਹਦੀ ਕੱਟੀ ਕਿਹੜੇ ਦੀ ਸੀਮਨ ਦੀ ਦੇਗੀ ਇਹ ਐਤਕੀ?
ਇਹ ਦੇ ਗਈ ਬਾਈ ਬਹਿਤਾਬ ਦੀ, ਲਾਡੋ ਬੈਂਸ ਦਾ ਕੋਈ ਸਾਹਨ ਹੈ, ਆਪਾਂ ਨੂੰ ਤਾਂ ਪਤਾ ਨਹੀਂ, ਬਹਿਤਾਬ, ਬਹਿਤਾਬ ਦਾ ਸਾਡੇ ਡਾਕਟਰ ਨੇ ਭਰਿਆ ਟੀਕਾ ਬਹਿਤਾਬ ਦਾ।
ਬਹਿਤਾਬ ਦੀ। ਠੀਕ ਆ ਜੀ, ਬਹਿਤਾਬ ਦਾ। ਅੱਛਾ ਤੇ ਇਹਨੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਬਾਈ?
ਇਹਨੂੰ ਬਾਈ ਇਸ ਟਾਈਮ 2 ਘੰਟੇ ਹੋ ਗਏ ਸੂਈ ਨੂੰ।
ਬਸ ਜੇਰ ਤਾਂ ਪਾ ਦੂਗੀ, ਤਿਆਰੀ ਚ ਹੀ ਹੈ ਹਨਾ, ਕਿਉਂਕਿ ਜੇਰ ਦਰਸ਼ਕ ਵੀਰੋ ਅਸੀਂ ਵਿਖਾ ਨਹੀਂ ਸਕਦੇ ਹੁੰਦੇ, ਇਸ ਕਰਕੇ ਇਹਦੀ ਕਟਿੰਗ ਕਰਾਤੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਬਲੱਡ ਤੋਂ YouTube ਬਹੁਤ ਮੰਨ ਲਓ ਦਿੱਕਤ ਮੰਨਦਾ ਵਾ।
ਹਾਂਜੀ,
ਤੇ ਬਾਕੀ ਬਈ ਇੱਕ ਗੱਲ ਹੋਰ ਆ, ਚਵਾਈ ਚੁਈ ਕਿਵੇਂ ਲੱਗੀ ਆ?
ਬਹੁਤ ਪੋਲੀ ਤੇ ਵਧੀਆ ਚਵਾਈ ਆ ਬਾਈ।
ਓਕੇ, ਜੇ ਕੋਈ ਘਰੇ ਰੱਖਣ ਵਾਲਾ ਪਿੱਛੇ ਲੈ ਜੇ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਲਾਂਭੇ ਵਾਲੀ ਕੋਈ ਗੱਲ ਨਹੀਂ।
ਠੀਕ ਹੈ। ਰੇਟ ਬਾਈ ਫਿਰ ਕੀ ਤੈਅ ਕੀਤਾ ਇਹਦਾ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਇਹਨੂੰ, ਖੋਲਿਓ ਇੱਕ ਵਾਰੀ। ਲੈ ਮਿੱਤਰੋ, ਜਿਹੜੇ ਪੱਖ ਨੂੰ ਮਰਜ਼ੀ ਜਾ ਵੜਿਓ, ਦੀ ਬਿਊਟੀ ਕਰਮ ਵਾਲੀ ਐਨ ਲੋਕੇ ਦੀ ਰਿਪੋਰਟ ਆ। ਜੇ ਆਪਾਂ ਮੇਲਿਆਂ ਦੇ ਵਿੱਚ ਕੰਪੀਟੀਸ਼ਨ ਲੜਨੇ ਹੋਣ ਨਾ, ਤੇ ਇਹੋ ਜਿਹੇ ਗੈਪ ਤੇ ਇਹੋ ਜਿਹਾ ਲੇਵਾ ਜਿਹੜਾ ਉਹ ਭਾਲਦੇ ਹੁੰਦੇ ਆ। ਤੇ ਤੁਰਦੀ ਤਰਦੀ ਝੋਟੀ ਦੀ ਪੂਰੀ ਸ਼ਾਨਦਾਰ ਕੁਆਲਿਟੀ ਆ, ਸ਼ਾਨਦਾਰ ਝੋਟੀ ਦਾ ਲੇਵਾ ਵਾ ਤੇ ਸ਼ਾਨਦਾਰੀ ਝੋਟੀ ਦੀ ਮਿੱਤਰੋ ਬਿਊਟੀ ਆ। ਕਹਿਣ ਤੋਂ ਭਾਵ ਇਹ ਆ, ਜੇ ਇਕੱਲਾ ਤੁਹਾਨੂੰ ਬਿਊਟੀ ਨਹੀਂ ਮਿਲਣੀ, ਤੁਹਾਨੂੰ ਦੁੱਧ ਵੀ ਮਿਲਣਾ ਵਾ, ਤੁਹਾਨੂੰ ਪਿੱਛੇ ਕੱਟੀ ਵੀ ਬਹੁਤ ਚੰਗੇ ਰਿਕਾਰਡ ਸੀਮਨ ਵਾਲੀ ਮਿਲਣੀ ਆ, ਤੁਹਾਨੂੰ ਲੇਵਾ ਵੀ ਬਹੁਤ ਚੰਗਾ ਮਿਲਣਾ ਵਾ, ਤੁਹਾਨੂੰ ਹਰ ਇੱਕ ਪੱਖ ਤੋਂ ਮੰਨ ਲਓ ਵੀ ਕੋਕੇ ਜੜ ਚੀਜ਼ ਮਿਲਣੀ ਆ। ਰੇਟ ਦਾ ਬਾਈ ਨੇ ਬਾਈ ਮਿੱਤਰੋ ਫੋਨ ਦੇ ਉੱਤੇ ਤੈਅ ਕਰਨਾ ਵਾ, ਤੇ ਕਿਉਂਕਿ ਤੁਹਾਨੂੰ ਵੀ ਪਤਾ ਚੀਜ਼ ਦੀ ਕੁਆਲਿਟੀ ਆ ਜਿਹੜੀ, ਉਹਦਾ ਰੇਟ ਬਾਈ ਦੇਣਾ ਪੈਂਦਾ ਵਾ। ਤੇ ਬਾਕੀ ਬਾਈ ਹਜੇ ਸੂਈ ਆ, ਬੱਚਾ ਲਾਇਆ ਨਹੀਂਗਾ ਇਹਨੂੰ ਕਰਮ ਵਾਲੀ ਨੂੰ। ਜਦੋਂ ਬੱਚਾ ਲਾਤਾ ਤੇ ਇਹਦੇ ਲੇਵੇ ਦਾ ਜੋਸ਼ ਹੋਰ ਭਰ ਜਾਣਾ ਕਰਮ ਵਾਲੀ ਨੇ, ਕਿਉਂਕਿ ਇਹਨੇ ਉੱਤੋਂ ਤਿਆਰੀ ਜਿਹੜੀ ਮੁਕੰਮਲ ਬਹੁਤ ਸੋਹਣੀ ਕੀਤੀ ਹੋਈ ਆ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰ ਲੂਗਾ। ਆਜੋ ਆਪਾਂ ਹੁਣ ਬਾਈ ਤੋਂ ਦੂਜੇ ਜਾਨਵਰਾਂ ਬਾਰੇ ਜਾਣਦੇ ਆ। ਬਾਈ ਦੇ ਕੋਲ ਜਾਨਵਰ ਕਮਾਲ ਦੇ ਖੜੇ, ਆਜੋ ਮਿਲਦੇ ਆ। ਬਾਈ ਆਹ ਝੋਟੀ ਫਿਰ ਕਿਹੜੇ ਸੀਮਨ ਦੀ ਆ?
ਇਹ ਬਾਈ ਅਰਜਨ ਕੁੰਗੜ ਦੀ ਆ,
ਠੀਕ ਹੈ ਜੀ,
ਅਰਜਨ ਕੁੰਗੜ ਦੀ ਆ, ਉਸੇ ਮੱਝ ਦੀ ਆ, ਦੂਜੇ ਸੂਏ ਆ, ਦੂਜੇ ਸੂਏ ਦੀ ਆ।
ਇਹ ਵੀ ਉਸੇ ਦੀ ਹੋਈ ਹੈ? ਦੂਜੇ ਸੂਏ ਆ, ਦੂਜੇ ਸੂਏ ਦੀ ਆ।
ਪਹਿਲੇ ਸੂਏ ਉਹ ਦਿੱਤੀ, ਦੂਜੇ ਸੂਏ ਇਹ ਦਿੱਤੀ।
ਇਹ ਪਹਿਲਾਂ ਨਹੀਂ ਸੂਈ ਐਤਕੀ ਜੀ?
ਇਹ ਪਹਿਲਣ ਸੂਈ ਆ। ਇਹ ਚੜੈਕ ਦੇ ਮੇਲੇ ਤੇ 5ਵੇਂ ਨੰਬਰ ਤੇ ਸੀ, ਫਿਰ ਉਹਨਾਂ ਨੇ ਚੌਥੇ ਤੇ ਕਰਤੀ, ਦੋ ਦੰਦ ਚ ਬਿਊਟੀ ਚ।
ਠੀਕ ਹੈ ਜੀ। ਦੋਂਦੀਆਂ ਦੇ ਵਿੱਚ। ਠੀਕ ਹੈ ਜੀ।
ਇਹ ਚੈਂਪੀਅਨ ਆ ਜਾਣੀ ਮੇਲੇ ਦੀ ਵੀ ਆਪਾਂ ਕਹਿ ਸਕਦੇ ਹਾਂ।
ਜੀ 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 ਜੀ, ਕੀ ਬਾਤ ਆ। ਅੱਛਾ, ਕੱਦ ਬਹੁਤ ਆ ਹਨਾ ਬਈ ਅਰਜਨ ਕੁੰਗੜ ਦੇ ਬੱਚਿਆਂ ਦਾ ਯਾਰ।
ਹਾਂ, ਚੌਥੇ ਨੰਬਰ ਤੇ। ਹਾਂਜੀ ਹਾਂਜੀ, ਇਹ ਅਰਜਨ ਕੁੰਗੜ ਦੀ ਆ।
ਜੀ,
ਇਹਦੇ ਮਗਰ ਆ ਬੱਚਾ ਉਹ ਖਾਨ ਬੁੱਲ ਦਾ।
ਖਾਣ ਪੁੱਲ ਦਾ।
ਹਾਂ, ਔਰਲੀ ਔਰਲੀ ਇੱਧਰਲੀ।
ਕੱਟੀ ਕਿਹੜੀ ਪਰਲੀ ਆ ਬਈ ਕਿ ਇੱਧਰ? ਇੱਧਰਲੀ, ਠੀਕ ਆ। ਇਹ ਫਿਰ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਬਈ ਇਹਨੂੰ?
ਹਾਂ, ਇਹਨੂੰ ਬਾਈ ਅੱਜ 70 ਦਿਨ ਹੋ ਗਏ ਆ।
ਠੀਕ ਆ। ਤੇ 17 ਦਿਨਾਂ ਦੀ ਸੂਈ ਕਿੰਨੇ ਦੁੱਧ ਤੇ ਚੱਲਦੀ ਆ ਬਈ?
ਜੇ ਇਹ 14 ਲੀਟਰ ਤੇ ਬਾਈ।
14 ਲੀਟਰ ਕੰਡੇ ਲਾਉਂਦੀ ਆ।
ਹਾਂ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਸਕਦਾ ਇਹਦੀ, ਵੀ ਜੇ ਕਿਸੇ ਨੂੰ ਵਹਿਮ ਹੈ, ਕੋਈ ਸ਼ੱਕ ਆ, ਜਦੋਂ ਮਰਜ਼ੀ ਆ ਕੇ ਦੇਖ ਸਕਦਾ।
ਕੀ ਬਾਤ।
6 ਤੋਂ 6 ਟਾਈਮ ਇਹਦਾ ਚੋਣ ਦਾ, ਜਦੋਂ ਮਰਜ਼ੀ ਆ ਜਾਏ, ਬੇਫਿਕਰ ਬਿਨਾਂ ਦੱਸੇ ਆ ਸਕਦਾ।
ਜੀ ਜੀ, ਠੀਕ ਆ ਬਾਈ, ਠੀਕ ਆ। ਹੁਣ ਆਪਾਂ ਤੋਰ ਸਕਦੇ ਇਹਨੂੰ ਮਾੜਾ ਜਿਹਾ ਕਿ ਨਹੀਂ?
ਹਾਂਜੀ ਹਾਂ, ਤੋਰ ਸਕਦੇ।
ਤੋਰਿਓ ਮਾੜਾ ਜਿਹਾ। ਬਾਕਮਾਲ ਝੋਟੀ ਆ, ਤੁਹਾਨੂੰ ਦਰਸ਼ਨ ਕਰਾਉਣਾ ਮੈਂ ਇਹਦੇ, ਕਿਉਂਕਿ ਚੈਂਪੀਅਨ ਝੋਟੀ ਆ ਮਿੱਤਰੋ, ਬਿਊਟੀ ਬਾਟੀ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ। ਬਾਈ ਦੂਜੇ ਸੂਏ ਨੂੰ ਤਾਂ 20 ਕਿਲੋ ਤੇ ਜਾਊ ਟੌਰਾਂ ਨਾਲ। ਲਿਆ ਬਾਈ, ਮੋੜ ਲਿਆ। ਕਿਆ ਬਾਤ ਆ, ਕੱਦ ਵੇਖ ਲਓ ਤੁਸੀਂ ਮਿੱਤਰੋ। ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਇਹ ਬਾਈ 3 ਸਾਲ ਦੀ ਆ,
ਤੇ ਸੂ ਕਿੰਨੇ ਚਿਰ ਦੀ ਪਈ ਹੈ? ਮੰਨ ਲਾ 2 ਸਾਲ ਤੋਂ 7-8 ਮਹੀਨਿਆਂ ਦੀ ਸੂ ਪਈ ਹੈ ਨਾ।
ਦੋ ਦੰਦ ਸੂਪੀ ਸੀ ਇਹ।
ਕੋਈ ਨਾ ਕੋਈ ਨਾ ਬਣ ਰੋਕ ਲਾ।
ਇੱਥੇ ਹੀ ਪਾ ਦੇ, ਪਾ ਦੇ।
ਅੱਛਾ ਬਾਈ, ਤੇ ਇਹ ਹੋ ਗਈ ਆਪਣੀ ਜਿਹੜੀ ਮੰਨ ਲਓ ਚੈਂਪੀਅਨ ਝੋਟੀ ਹੈ ਨਾ, ਇਸੇ ਮਾਂ ਦੀ ਮਾਵਾਂ ਧੀਆਂ ਹੋ ਗਈਆਂ ਇਕੱਠੀਆਂ, ਤੇ ਇੱਕ ਆ ਗਈ ਆ ਧੀ ਜਿਹੜੀ ਆਪਾਂ ਦੇਣੀ ਹੈ ਵੇਚ, ਹਨਾ ਜੀ?
ਹਾਂਜੀ ਹਾਂ ਹਾਂਜੀ ਹਾਂ, ਤੀਜੇ ਸੂਏ ਬਾਈ ਇਹਨੇ ਦਿੱਤਾ ਕੱਟਾ।
ਠੀਕ ਆ ਜੀ,
ਉਹ ਆਪਣੇ ਰਿਸ਼ਤੇਦਾਰੀ ਚ ਖਾਨ ਬੁੱਲ ਦਾ, ਜੇ ਕਿਸੇ ਨੇ ਲੈਣਾ ਹੋਵੇ ਸਾਂਭਣ ਵਾਲੇ ਨੇ, ਉਹ ਵੀ ਆਪਾਂ ਦੇ ਸਕਦੇ।
ਉਹ ਵੀ ਦੇ ਦਿਆਂਗੇ। ਠੀਕ ਆ। ਤੇ ਭਾਈ ਇੱਕ ਉਹ ਪਰਾਂ ਕੱਟੀ ਖੜੀ ਆ।
ਹਾਂ ਚੰਗਾ। ਇਹ ਰੇਦੂ ਸਾਨ ਦੀ ਝੋਟੀ ਆਪਣੇ ਕੋਲੇ।
ਠੀਕ ਆ। ਇਹ ਫਿਰ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜੇ ਸੂਏ ਸੂਈ ਵੀ ਆ, ਦੂਜੇ ਸੂਏ ਦੀ ਆ ਕੱਟੀ ਆ, ਤੇ ਇਹਨੇ ਦਿੱਤਾ 17 ਲੀਟਰ ਦੂਜੇ ਸੂਏ।
ਠੀਕ ਆ, ਠੀਕ ਆ। 17 ਲੀਟਰ ਦੂਜੇ ਸੂਏ।
ਤੇ ਇਹਨੇ ਰਾਣੇ ਦੀ ਕੱਟੀ ਦਿੱਤੀ ਆ, ਲక్ష్ਮੀ ਡੇਅਰੀ ਵਾਲੇ ਦੇ ਰਾਣੇ ਦੀ ਆ।
ਇਹ ਰਾਣੇ ਦੀ ਕੱਟੀ ਆ, ਹੈ ਜੀ?
ਹਾਂ, ਤੇ ਆ
ਇਹ ਕਿੰਨੇ ਕਿੰਨੇ ਚਿਰ ਦੀਆਂ ਹੋ ਗਈਆਂ ਦੋਵੇਂ?
ਉਹਦਾ ਬਾਈ 10 ਕੁ ਮਹੀਨਿਆਂ ਦੀ ਆ।
ਠੀਕ ਹੈ। ਤੇ ਇਹ ਜੀ?
ਆ 1 ਸਾਲ ਦੀ ਹੈ ਬਾਈ, ਇਹ ਉਸੇ ਮੱਝ ਦੀ ਹੈ ਜਿਹੜੀ ਆਪਾਂ ਵੇਚਣੀ ਹੈ।
ਅੱਛਾ, ਜਿਹੜੀ ਝੋਟੀ ਵੇਚਣੀ ਪਹਿਲੇ ਸੂਏ ਦੀ,
ਪਹਿਲੇ ਸੂਏ ਦੀ ਕੱਟੀ ਹੈ ਇਹ, ਤੇ ਕੋਹੇ ਨੂਰ ਦੀ ਹੈ, ਲక్ష్ਮੀ ਡੇਅਰੀ ਵਾਲਿਆਂ ਦੀ ਕੋਹੇ ਨੂਰ ਦੀ ਕੱਟੀ ਹੈ।
ਕੋਹੇ ਨੂਰ ਦੀ ਆ। ਠੀਕ ਹੈ ਬਾਈ, ਠੀਕ ਆ। ਉਹ 6 ਮਹੀਨੇ ਨੂੰ ਰਲ ਜਾਣਾ ਇਹਨੇ ਕਰਮ ਵਾਲੀ ਨੇ ਹੋਰ।
ਹਾਂ, ਰਲ ਜੂ ਬਾਈ।
ਅੱਛਾ, ਇੱਧਰ ਆ ਜਾਓ। ਤੇ ਆਹ ਬੱਚਾ ਇੱਕ ਕੱਟੀ ਪਰਾਂ ਖੜੀ, ਇੱਧਰਲੀ ਤਾਂ ਆਪਾਂ ਵਿਖਾਤੀ ਸੀਗੀ, ਉਹ ਫਿਰ ਕਿਹੜੇ ਮੱਝ ਵੱਡੀ ਦੀ ਹੋਈ ਆ?
ਇਹ ਵੱਡੀ ਮੱਝ ਬਾਈ ਤੀਜੇ ਸੂਏ ਕੱਟਾ ਹੀ, ਚੌਥੇ ਸੂਏ ਫੇਰ ਇਹਨੇ ABS ਦਾ ਕਪਤਾਨ ਬੋਲਾ, ਉਹਦੀ ਕੱਟੀ ਹੈ ਇਹ।
ਠੀਕ ਆ, ਠੀਕ ਆ ਬਾਈ। ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਇਹ 3.5 ਮਹੀਨੇ ਦੀ ਬਈ ਹੈ।
ਤੇ ਮੱਝ 1.5 ਮਹੀਨੇ ਦੀ ਗੱਭਣ ਵੀ ਹੋ ਗਈ ਹਨਾ?
ਮੱਝ 1.5 ਮਹੀਨੇ ਦੀ ਗੱਭਣ।
ਠੀਕ ਆ। ਹੁਣ ਕਿੰਨੇ ਦੁੱਧ ਤੇ ਚੱਲੀ ਜਾਂਦੀ ਮੈਂ ਆਪਣੀ ਇਹ?
ਮੱਝ ਆਪਣੀ ਇਸ ਟਾਈਮ ਹੈਗੀ ਆ ਬਾਈ 17 ਤੋਂ 18 ਲੀਟਰ।
17 ਤੋਂ 18, ਕਿਆ ਬਾਤ ਹੈ। ਲੈ ਵੀ ਮਿੱਤਰੋ, ਇਹ ਬਰੀਡਿੰਗ ਆ, ਇਹਨੂੰ ਬਰੀਡਿੰਗ ਕਹਿੰਦੇ ਆ, ਕਿਉਂਕਿ ਤਪੱਸਿਆ ਕਰਨੀ ਪੈਂਦੀ ਆ ਕੋਈ ਵੀ ਫਲ ਪਾਉਣ ਵਾਸਤੇ।
ਹਾਂ, ਪੀਕ ਲੈਵਲ ਇਹਦਾ 21 ਲੀਟਰ ਸੀ।
ਦੇਖ ਸਕਦੇ ਹੋ ਤੁਸੀਂ ਵੀ ਆ ਕੱਟੀਆਂ ਜਿਹੜੀਆਂ ਬੱਚੇ ਤਿਆਰ ਹੋ ਰਹੇ ਆ ਪਿੱਛੇ। ਮੈਨੂੰ ਇਹ ਇੱਕ ਮੈਂ ਕਹਿ ਸਕਦੇ ਆਪਾਂ ਬੂਟੇ ਦਾ ਫਲ ਆ ਜਿਹੜਾ ਉਹ ਹੁਣ ਤਰੱਕੀ ਵਾਲੇ ਪਾਸੇ ਨੂੰ ਜਾਂਦਾ ਪਿਆ। ਬਾਕਮਾਲ ਆ ਜਿਹੜੇ ਜਾਨਵਰ ਆ ਬਾਈ ਦੇ, ਬਾਕਮਾਲ ਜਿਹੜੇ ਢਾਂਚੇ ਲੱਗੇ। ਬਹੁਤ ਵਧੀਆ ਲੱਗਿਆ ਮੈਨੂੰ ਮਿਲ ਕੇ, ਕਿਉਂਕਿ ਇੱਕ ਮਿਹਨਤੀ ਇਨਸਾਨ ਨੂੰ ਜਦੋਂ ਕਿਤੇ ਮਿਲਾਂ ਨਾ ਮੈਂ, ਤੇ ਮੇਰੇ ਰੂਹ ਨਾਲ ਵੀਡੀਓ ਬਣਾਉਣ ਨੂੰ ਜੀ ਕਰਦਾ ਹੁੰਦਾ, ਕਿਉਂਕਿ ਇਕੱਲੀ ਵੇਚ ਲੈਣ ਨਹੀਂ, ਹਰ ਇੱਕ ਪੱਖ ਤੋਂ ਚੀਜ਼ ਵੀ ਦਿਖਾਉਣੀ ਲਾਜ਼ਮੀ ਹੈ। ਆਹ ਵੇਖ ਲਓ ਮਿੱਤਰੋ, ਤੇ ਬਹੁਤ ਸੋਹਣੀ ਜਿਹੜੀ ਝੋਟੀ, ਬਹੁਤ ਸੋਹਣੀ ਝੋਟੀ ਦੀ ਕੁਆਲਿਟੀ। ਅੱਛਾ ਬਾਈ ਸ਼ੇਰੇ ਬਾਈ, ਨੰਬਰ ਸਾਂਝਾ ਕਰ ਦਈਏ ਇੱਕ ਵਾਰ ਦਰਸ਼ਕ ਵੀਰਾਂ ਨਾਲ।
ਮੇਰਾ ਨੰਬਰ ਹੈ ਜੀ 94643 12622।
ਜੀ। ਇੱਕ ਵਾਰੀ ਹੋਰ ਆਉਣ ਦੀ ਹੈ।
94643 ਜੀ 12622।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ ਗੱਲਬਾਤ ਲਈ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਮਿੱਤਰੋ, ਤੇ ਪਿੰਡ ਹੈਗਾ ਵਾ ਦਬੜੀ ਖਾਨਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ।